ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਅੱਜ ਲੁਧਿਆਣਾ ਦੇ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਮਿਲਣ ਵਾਲੀ ਸਹੂਲਤਾਂ ਦਾ ਜਾਇਜ਼ਾ ਲਿਆ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਨੀਟ ਦੀ ਪ੍ਰੀਖਿਆ ਨੂੰ ਵੀ ਲੈ ਕੇ ਸਾਹਮਣੇ ਆਏ ਵਿਵਾਦਾਂ ਨੂੰ ਲੈ ਕੇ ਟਿੱਪਣੀ ਕੀਤੀ ਅਤੇ ਕਿਹਾ ਕਿ ਜ਼ੀਰੋ ਨੰਬਰ ਲੈਣ ਵਾਲੇ ਐਡਮਿਸ਼ਨ ਲੈ ਗਏ ਅਤੇ ਮਿਹਨਤ ਕਰਨ ਵਾਲੇ ਬੱਚੇ ਫੇਲ ਹੋ ਗਏ। ਇਸ ਦੌਰਾਨ ਉਹਨਾਂ ਨੇ ਆਰੋਪ ਲਗਾਇਆ ਕਿ ਅਰਵਿੰਦ ਕੇਜਰੀਵਾਲ ਦੀ ਸਿਹਤ ਵਿਗੜ ਰਹੀ ਹੈ ਅਤੇ ਉਹਨਾਂ ਦਾ ਸ਼ੂਗਰ ਲੈਵਲ ਵਾਰ-ਵਾਰ ਵੱਧਦਾ ਜਾ ਰਿਹਾ, ਪਰ ਉਹਨਾਂ ਨੂੰ ਸਹੀ ਡਾਕਟਰ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ।
ਦੇਖੋ, ਅ, ਇਹ ਜਿਹੜਾ ਹਸਪਤਾਲ ਹੈ, ਇਹ ਹੁਣ ਸੁਰਖੀਆਂ ਦੇ ਵਿੱਚ ਹੋਏਗਾ ਕਿ ਇਹਦੀ ਜਿਹੜੀ ਬਿਲਡਿੰਗ ਹੈ, ਇਹਦੀ ਰੈਨੋਵੇਸ਼ਨ ਹੋ ਗਈ ਹੈ, ਸਾਰੀਆਂ ਦਵਾਈਆਂ ਮਿਲ ਰਹੀਆਂ, ਹਸਪੀਟਲ ਏਅਰ ਕੰਡੀਸ਼ਨ ਹੋ ਰਿਹਾ, ਸੀਵਰੇਜ ਸਿਸਟਮ ਵੀ ਕੰਮ ਕਰ ਰਿਹਾ, ਪੀਣ ਵਾਲਾ ਠੰਡਾ ਪਾਣੀ ਵੀ ਹੈ। ਔਰ ਇੱਕ ਨਵਾਂ ਕਨਸੈਪਟ ਜਿਹੜਾ ਅਸੀਂ ਤੁਹਾਡੇ ਬਾਹਰ ਜਿੱਥੇ ਪੋਰਚ ਹੈ ਨਾ ਜੀ, ਇਹਦੇ ਆਸ-ਪਾਸ ਮੈਂ ਜਗ੍ਹਾ ਦੇਖਣ ਜਾ ਰਿਹਾ, ਅਸੀਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਾਵਾਂਗੇ। ਜਿਵੇਂ ਹੀ ਮਰੀਜ਼ ਅੰਦਰ ਆਏਗਾ, ਸਾਡਾ ਸਟਾਫ ਉਹਨਾਂ ਨੂੰ ਪਹਿਲਾਂ ਬਿਠਾਏਗਾ, ਸਾਰੀ ਗੱਲਬਾਤ ਕਰੇਗਾ, ਉਹਨੂੰ ਪੁੱਛੇਗਾ ਕੀ ਤਕਲੀਫ ਹੈ। ਜੇ ਐਮਰਜੈਂਸੀ ਹੈ ਤਾਂ ਐਮਰਜੈਂਸੀ ਲੈ ਕੇ ਜਾਏਗਾ, ਜੇ ਓਪੀਡੀ ਦੀ ਲੋੜ ਹੈ ਤਾਂ ਓਪੀਡੀ 'ਚ ਭੇਜੇਗਾ, ਜੇ ਉਹਦਾ ਕੋਈ ਆਪਰੇਸ਼ਨ ਹੋਣਾ, ਜਿਹੜਾ ਸੰਬੰਧਿਤ ਡਾਕਟਰ ਕੋਲੇ ਪਹੁੰਚਾਏਗਾ ਉਹਨੂੰ। ਸੋ ਅਸੀਂ ਇੱਕ ਨਵਾਂ ਵਰਕ ਕਲਚਰ ਲੈ ਕੇ ਆ ਰਹੇ ਹਾਂ। It's a work in progress. ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਆ, ਸਾਡੇ ਐਮਐਲਏ ਸਾਹਿਬ ਰੈਗੂਲਰਲੀ, ਜੇ ਜੇ ਕੋਈ ਪਾਣੀ ਦੀ ਦਿੱਕਤ ਹੈ, ਇਹਨਾਂ ਨੇ ਆਪ ਹੀ ਕੂਲਰ ਲਵਾਤਾ ਜੀ। ਠੀਕ ਹੈ ਜੀ, ਜਿਹੜੀ ਕੋਈ ਦਿੱਕਤ ਹੈ, ਅਸੀਂ ਸੋਲਵ ਕਰ ਰਹੇ ਹਾਂ। ਸਾਡੇ ਮਾਨਯੋਗ ਜਿਹੜੇ ਮੈਂਬਰ ਆਫ ਰਾਜ ਸਭਾ ਦੇ ਹੈਗੇ ਆ ਜੀ, ਸੰਜੀਵ ਅਰੋੜਾ ਜੀ, ਉਹ ਸਾਰੇ ਹਸਪਤਾਲ ਦੀ ਸਾਨੂੰ ਜਿਹੜੇ ਹੈਗੇ ਆ ਐਨਜੀਓ ਵੱਲੋਂ ਰੈਨੋਵੇਸ਼ਨ ਕਰਾ ਕੇ ਦੇ ਰਹੇ ਆ। ਸੋ ਲੁਧਿਆਣੇ ਵਿੱਚ ਬਹੁਤ ਅੱਛੇ ਲੋਕ ਹੈ। ਅੱਛੇ ਲੋਕਾਂ ਦੀ ਗੱਲ ਕਰੀਏ ਆਪਾਂ ਤੇ ਇਹ ਜਿਹੜਾ ਤੁਹਾਡਾ ਅ, ਮਤਲਬ ਅ, ਪੁਰਾਣੇ ਵਾਲਾ ਜਿਹੜਾ ਤੁਹਾਡਾ ਸਰਕਾਰੀ ਹਸਪਤਾਲਾਂ ਦਾ ਇਮੇਜ ਸੀਗਾ, ਇਹ ਆਉਣ ਵਾਲੇ ਛੇ ਮਹੀਨੇ 'ਚ ਬਦਲ ਜਾਏਗਾ, ਦੋ ਤਿੰਨ ਮਹੀਨੇ 'ਚ ਬਦਲ
ਇੱਕ ਗੱਲ, ਪਿਛਲੇ ਦਿਨਾਂ ਦੇ ਵਿੱਚ ਇੱਕ ਬੰਦੇ ਨੂੰ ਕਰੰਟ ਲੱਗਿਆ ਜੀ, ਕੋਈ ਸਟ੍ਰੈਚਰ ਲੈ ਕੇ ਨਹੀਂ ਆਇਆ, ਆਟੋ ਨੂੰ ਅੰਦਰ ਲੈ ਕੇ ਜਾਣਾ ਪਿਆ ਐਮਰਜੈਂਸੀ।
ਦੇਖੋ, ਮੈਂ ਇਹੀ ਤੁਹਾਨੂੰ ਕਹਿ ਰਿਹਾ ਵੀ ਅਸੀਂ ਨਾ ਅ, ਜਦੋਂ ਕੋਈ ਵੀ ਗੱਲਬਾਤ ਹੁੰਦੀ ਹੈ, ਆਪਾਂ ਉਸ ਤੋਂ ਸਬਕ ਸਿੱਖਦੇ ਹਾਂ। ਮੈਂ ਤੁਹਾਡੇ ਜਦੋਂ ਛੇ ਮਹੀਨੇ ਛੇ ਮਹੀਨੇ ਤਾਂ ਲੱਗ ਜਾਣਗੇ, ਕਿਉਂਕਿ ਅਸੀਂ ਉਹਦੇ ਵਾਸਤੇ ਸਟਰਕਚਰ ਬਣਾਵਾਂਗੇ ਜੀ। ਪੰਜ ਛੇ ਮਹੀਨੇ ਦੇ ਵਿੱਚ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਇਹ ਪਹਿਲੀ ਵਾਰੀ ਇੰਡੀਆ ਦੇ ਵਿੱਚ ਕਨਸੈਪਟ ਲੈ ਕੇ ਆ ਰਹੇ ਹਾਂ ਅਸੀਂ। ਜਿਵੇਂ ਪੇਸ਼ੈਂਟ ਆਏਗਾ, ਉੱਥੇ ਸਟ੍ਰੈਚਰ ਵੀ ਹੋਏਗਾ, ਵੀਲ ਚੇਅਰ ਵੀ ਹੋਏਗੀ, ਸਟਾਫ ਵੀ ਹੋਏਗਾ। ਉਹ ਪੇਸ਼ੈਂਟ ਨੂੰ ਰਿਸੀਵ ਕਰਕੇ ਜਿਹੜੀ ਵੀ ਉਹਨੂੰ ਲੋੜ ਹੋਏਗੀ, ਉਹ ਦੇਣਗੇ। ਔਰ ਪੇਸ਼ੈਂਟ ਕੋਈ ਦਵਾਈ ਬਾਹਰੋਂ ਨਹੀਂ ਲੈ ਕੇ ਆ ਰਿਹਾ। ਦਵਾਈਆਂ ਅਸੀਂ ਦੇ ਦਿੱਤੀਆਂ, ਐਕਸਰੇ, ਅਲਟਰਾਸਾਊਂਡ ਮਸ਼ੀਨਾਂ ਦੇ ਦਿੱਤੀਆਂ, ਪੈਰਾਮੈਡੀਕਲ ਸਟਾਫ ਭਰਤੀ ਹੋ ਗਿਆ, ਡਾਕਟਰ ਭਰਤੀ ਕਰ ਰਹੇ ਹਾਂ, ਸਪੈਸ਼ਲਿਸਟ ਭਰਤੀ ਕਰ ਰਹੇ ਹਾਂ, ਤੁਹਾਡੇ ਡੀਐਨਬੀ ਕੋਰਸਸ ਚੱਲਦੇ ਆ। ਤੁਹਾਡਾ ਬਹੁਤ ਜਲਦੀ ਤੁਹਾਡਾ ਇੱਕ ਇੱਕ ਡੇਢ ਮਹੀਨੇ ਦੇ ਵਿੱਚ ਜਿਹੜਾ ਤੁਹਾਡਾ ਬਿਲਡਿੰਗ ਦਾ ਕੰਮ ਕੰਪਲੀਟ ਹੋ ਜਾਣਾ। ਇੰਟੈਂਸਿਵ ਕੇਅਰ ਯੂਨਿਟ, ਬੱਚਿਆਂ ਵਾਸਤੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ, ਸਾਰੇ emergency services, life support system, ਜਿਹਦੇ ਵਾਸਤੇ ਪੇਸ਼ੈਂਟ ਨੂੰ ਪੀਜੀਆਈ ਰੈਫਰ ਕਰਦੇ, ਉਹ ਨਹੀਂ ਕਰਿਆ ਕਰਾਂਗੇ।
ਜੇਕਰ ਗੱਲ ਕਰੀਏ ਜੱਚੇ ਬੱਚੇ ਉੱਪਰ ਚੂਹੇ ਦੇ ਇੱਕ ਵੀਡੀਓ ਵੀ ਬੜੀ ਵਾਇਰਲ ਹੋਈ ਸੀ।
ਦੇਖੋ, ਅ, ਮੈਂ ਦੱਸਦਾ ਹੁਣ, ਜਿਹੜੀਆਂ ਤੁਹਾਡੀ ਅਸੀਂ ਨਾ ਚੂਹੇ ਇਸ ਹਸਪਤਾਲ ਚੋਂ ਖਤਮ ਕੀਤੇ ਆ, ਪਹਿਲੀ ਵਾਰੀ ਕੀਤੇ ਆ। ਜਿਹੜੀਆਂ ਪਿਛਲੀਆਂ ਸਰਕਾਰਾਂ ਦੀ ਸੀ, ਉਹ ਸਾਡੇ ਵਾਸਤੇ ਚੂਹੇ ਛੱਡ ਕੇ ਗਈਆਂ ਸੀ, ਡਾਕਟਰ ਛੱਡ ਕੇ ਨਹੀਂ ਗਈਆਂ, ਸਟਾਫ ਛੱਡ ਕੇ ਨਹੀਂ ਗਈਆਂ, ਮਸ਼ੀਨਾਂ ਛੱਡ ਕੇ ਨਹੀਂ ਗਈਆਂ। ਅਸੀਂ ਜਿਹੜੇ ਚੂਹੇ ਸੀਗੇ, ਉਹ ਆਪ ਵੀ ਆਪ ਵੀ ਖਤਮ ਹੋ ਗਏ ਤੇ ਹੁਣ ਚੂਹੇ ਵੀ ਖਤਮ ਹੋ ਗਏ। ਠੀਕ ਹੈ।
ਸਰ ਸਰ ਆਰਟੀਏ ਦਾ ਜਿਹੜਾ ਪੈਸਾ ਨਹੀਂ ਮਿਲ ਰਿਹਾ ਸਰ, ਉਸ ਨੂੰ ਲੈ ਕੇ ਗਏ।
ਦੇਖੋ ਦੇਖੋ
ਆਮ ਵਿਅਕਤੀ ਜਿਹੜਾ ਕੀ ਪ੍ਰਾਈਵੇਟ।
ਉਹਨੂੰ ਕਿਹੜਾ ਮੈਨੂੰ ਦੇ ਦਿਓ, ਉਹ ਦਈਓ ਡੀਆਰਪੀ ਵਾਲਾ ਜੀ।
ਸਰ, ਹਾਂਜੀ ਹਾਂਜੀ ਸਰ ਸਰ ਮੰਤਰੀ ਸਾਹਿਬ, ਇੱਕ ਸਵਾਲ ਹੈ।
ਦੇਖੋ, ਮੇਰੀ ਗੱਲ ਸੁਣੋ, ਜਿਹੜੀ ਦੇਸ਼ ਵਾਸਤੇ ਸਭ ਤੋਂ ਜ਼ਰੂਰੀ ਗੱਲ ਹੈ, ਤੁਸੀਂ ਮੇਰੇ ਤੋਂ ਕਿਸੇ ਨੇ ਨਹੀਂ ਪੁੱਛੀ। ਜੋ ਤੁਹਾਡਾ ਜਿਹੜਾ ਨੀਟ ਦਾ ਟੈਸਟ ਸੀਗਾ, ਉਹਦਾ ਪੇਪਰ ਲੀਕ ਹੋਇਆ ਜੀ। ਚੌਵੀ ਲੱਖ ਨੌਜਵਾਨਾਂ ਦੇ ਨਾਲ, ਚੌਵੀ ਲੱਖ ਨੌਜਵਾਨ ਮੀਨਸ ਢਾਈ ਕਰੋੜ ਪਰਿਵਾਰਾਂ ਦੇ ਨਾਲ ਧੋਖਾ ਹੋਇਆ ਜੀ। ਠੀਕ ਹੈ ਜੀ, ਉਹਦੀ ਕੋਈ ਗੱਲ ਨਹੀਂ ਕਰਦਾ। ਪਿਛਲੇ ਸਾਲ ਦਾ ਮੈਂ ਤੁਹਾਨੂੰ ਦਿਖਾਣਾ, ਇੱਕ ਬਹੁਤ ਵੱਡਾ ਸਕੈਮ ਹੈ, ਕਿਸੇ ਨੇ ਅੱਜ ਤੱਕ ਗੱਲ ਨਹੀਂ ਕੀਤੀ ਨੈਸ਼ਨਲ ਲੈਵਲ ਤੇ। ਇਹਨੂੰ ਚੰਗੀ ਤਰ੍ਹਾਂ ਦੇਖ ਲਓ, ਰਿਕਾਰਡ ਕਰ ਲਓ ਜੀ ਇਹਨੂੰ। ਪਿਛਲੀ ਵਾਰੀ ਜਿਹੜਾ ਇੱਕ ਤਾਂ ਹੁੰਦਾ NEET U G under graduate, NEET P G ਦਾ ਸੀਗਾ। ਆਹ ਭਾਰਤ ਸਰਕਾਰ ਦੀ ਚਿੱਠੀ ਹੈ ਜੀ। ਇਹਨਾਂ ਨੇ ਸਾਨੂੰ ਚਿੱਠੀ ਭੇਜੀ ਕਿ ਜਿਹੜੇ ਬੱਚਿਆਂ ਦਾ ਨੀਟ ਵਿੱਚ ਜ਼ੀਰੋ ਨੰਬਰ ਵੀ ਹੈ, ਉਹਨੂੰ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਉਹਨੂੰ ਐਡਮਿਸ਼ਨ ਦੇ ਦਿਓ। ਆਹ ਚਿੱਠੀ ਆ ਜੀ, ਕਰ ਲਓ, ਦਿਖਾ ਲਓ। Cameraman, can you focus on this? ਵਾਰੀ ਵਾਰੀ ਕਰ ਲਓ ਜੀ। ਠੀਕ ਹੈ ਜੀ। ਉਹਨਾਂ ਨੇ ਉਹਨਾਂ ਉਹਨਾਂ ਨੇ ਕਿਹਾ ਜੀ ਵੀ ਜਿਹਦਾ ਨੀਟ ਦੇ ਵਿੱਚ ਜ਼ੀਰੋ ਨੰਬਰ ਆਇਆ, ਜ਼ੀਰੋ, ਉਹਨੂੰ ਵੀ ਪੋਸਟ ਗ੍ਰੈਜੂਏਸ਼ਨ ਦੀ ਐਡਮਿਸ਼ਨ ਦੇ ਦਿਓ। ਫਿਰ ਨੀਟ ਟੈਸਟ ਦਾ ਮਤਲਬ ਕੀ ਹੋਇਆ ਜੀ? ਇਹ ਵੀ ਇੱਕ ਸਕੈਮ ਹੈ। ਇਹ ਕਿਉਂ ਕੀਤਾ? ਕਿਹੜੀ ਲੌਬੀ ਹੈ? ਕਿਹਦੇ ਵਾਸਤੇ ਕੀਤਾ ਕਿ ਜ਼ੀਰੋ ਜ਼ੀਰੋ ਨੰਬਰ ਲੈਣ ਵਾਲੇ ਨੂੰ? ਡਾਕਟਰਾਂ ਨੂੰ, ਬਾਕੀ ਸਾਰੇ ਜਿੰਨੇ ਬੱਚੇ ਆ, ਉਹਨਾਂ ਨੂੰ ਪਾਸ ਹੋਣ ਲਈ ਤੇਤੀ ਨੰਬਰ ਚਾਹੀਦੇ ਆ। ਮੈਂ ਡਾਕਟਰੀ ਕੀਤੀ ਆ, ਸਾਨੂੰ ਪਾਸ ਹੋਣ ਲਈ ਪੰਜਾਹ ਪਰਸੈਂਟ ਨੰਬਰ ਚਾਹੀਦੇ ਆ। ਇਹ ਨੀਟ ਵਿੱਚ ਕਹਿ ਰਿਹਾ ਜ਼ੀਰੋ ਪਰਸੈਂਟ ਨੂੰ ਐਡਮਿਸ਼ਨ ਦੇ ਦਿਓ। ਇਹਦਾ ਮਤਲਬ ਕੀ ਹੋਇਆ? ਇਹ ਸਕੈਮ ਹੋਇਆ ਜੀ, ਇਲੈਕਸ਼ਨਾਂ ਤੋਂ ਪਹਿਲਾਂ ਹੋਇਆ, ਪਿਛਲੇ ਸਾਲ 'ਚ ਹੋਇਆ, ਔਰ ਇਹ ਕਿਤੇ ਨਾ ਕਿਤੇ ਕਿਸੇ ਮਾਫੀਆ ਨਾਲ ਮਿਲ ਕੇ। ਇਹ ਕੇਂਦਰ ਸਰਕਾਰ ਦੀ ਚਿੱਠੀ ਆ। ਇੱਕ ਮਿੰਟ, ਮੇਰੀ ਗੱਲ ਸੁਣੋ ਜੀ। ਇਹਦੇ ਵਾਸਤੇ ਜਿਹੜੀ ਕਾਰਵਾਈ ਹੈ, ਉਹ ਮੈਂ ਨਹੀਂ ਕਰ ਸਕਦਾ। ਇਹ regulatory authority National Medical Commission ਹੈ, ਉਹਨਾਂ ਦੀ ਚਿੱਠੀ ਹੈ। ਮੈਂ ਉਹਨਾਂ ਨੂੰ ਜੋ ਕਹਿ ਸਕਦਾ ਸੀ, ਮੈਂ ਉਹਨਾਂ ਨੂੰ ਕਿਹਾ ਵੀ ਇਹ ਐਥੀਕਲੀ ਗਲਤ ਹੈ, ਇਹ ਮੈਡੀਕਲੀ ਐਥੀਕਲੀ ਗਲਤ ਹੈ ਇਹ, ਬਟ ਲੀਗਲੀ ਜਿਹੜਾ ਹੈਗਾ, ਲੀਗਲ ਉਹਨਾਂ ਨੇ ਡਿਸਾਈਡ ਕਰਨਾ। ਜਿਵੇਂ ਤੁਸੀਂ ਇਲੈਕਸ਼ਨ ਬੌਂਡ ਦਾ ਜਿਹੜਾ ਹੈਗਾ ਜੀ, ਉਹ ਸਰਕਾਰ ਨੇ ਕਾਨੂੰਨ ਬਣਾਤਾ, ਸੁਪਰੀਮ ਕੋਰਟ ਕਹਿੰਦੀ ਅਨਕਨਸਟੀਟਿਊਸ਼ਨਲ ਹੈ, ਗੈਰ ਸੰਵਿਧਾਨਕ ਹੈ। ਐਦਾਂ ਹੀ ਆ ਆ ਵੀ ਜਿਹੜਾ ਹੈਗਾ, ਇਹ ਇਹ ਵੀ ਅਨ ਇਹ ਵੀ ਇਹ ਵੀ ਇਲੀਗਲ ਹੈ, ਇਹ ਅਨਕਨਸਟੀਟਿਊਸ਼ਨਲ ਹੈ, ਗਲਤ ਹੈ ਜੀ ਇਹ ਵੀ।
ਐਕਸ਼ਨ ਐਕਸ਼ਨ ਕੀ ਲਿੱਤਾ ਗਿਆ?
ਆ ਦਿਖਾਓ, ਜੇ ਹਿੰਮਤ ਹੈ ਤਾਂ ਇਹ ਦਿਖਾਓ ਵੀ ਨੀਟ ਪੀਜੀ ਵਿੱਚ ਜ਼ੀਰੋ ਨੰਬਰ ਨਾਲ ਐਡਮਿਸ਼ਨ ਦਿੱਤੀ ਹੈ ਜੀ ਨੈਸ਼ਨਲ ਮੈਡੀਕਲ ਕਮਿਸ਼ਨ ਨੇ, ਕੇਂਦਰ ਸਰਕਾਰ ਨੇ।
ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਗਿਆ?
ਹਾਂਜੀ,
ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਗਿਆ?
ਮੈਂ ਇਹ ਕਹਿ ਰਿਹਾ ਵੀ ਜਿਹੜੇ ਤੁਸੀਂ ਡਾਕਟਰ ਹੋਣੇ ਆ, ਆਪਾਂ ਨੀਟ ਦਾ ਪਰਪਸ ਇਹ ਆ ਕਿ ਮੈਰੀਟੋਰੀਅਸ ਬੱਚੇ ਆਣ। ਤੁਸੀਂ ਉਹ ਪਰਪਸ ਹੀ ਡਿਫਾਈ ਕਰਤਾ, ਤੁਸੀਂ ਮੈਰਿਟ ਨੂੰ ਛੱਡ ਕੇ ਪੈਸੇ ਨੂੰ ਚੰਬੜ ਗਏ। ਇਹ ਇਹ ਕੇਂਦਰ ਸਰਕਾਰ ਦੀ ਉਹਨਾਂ ਉਹਨਾਂ ਦੇ ਕੰਮ, ਉਹਨਾਂ ਦੀ ਕਹਿਣੀ ਤੇ ਕਰਨੀ ਦਾ ਫਰਕ ਸਮਝੋ।
ਸਰ, ਜਿਹੜੇ ਸਰਕਾਰੀ ਸਰਕਾਰੀ ਜਿਹੜੇ ਹੈਗੇ ਨੇ ਹੈਲਥ ਡਿਪਾਰਟਮੈਂਟ, ਜਿਹੜੇ ਡਾਕਟਰ ਬਣਾਉਂਦੇ ਨੇ, ਉਹਨਾਂ ਨੂੰ ਕੀ ਹੈ ਮੈਸੇਜ?
ਹਾਂਜੀ,
ਜਿਹੜੇ ਸਰਕਾਰੀ ਨੇ ਕਾਲਜ।
ਸਰਕਾਰੀ ਕਾਲਜ ਭਰਾਵੋ ਮੇਰੇ ਕੋਲ ਹੈ, ਉਹ ਮੈਂ ਤੁਹਾਨੂੰ ਦੱਸਦਾ। ਮੈਂ ਨਵੇਂ ਕੋਰਸਸ, ਜਿਵੇਂ ਤੁਹਾਡਾ ਕ੍ਰਿਟੀਕਲ ਕੇਅਰ ਦੇ ਬਲਾਕ ਬਣਾ ਰਹੇ ਆ, ਕੇਂਦਰ ਦੀ ਕੋਈ ਸਕੀਮ ਨਹੀਂ ਹੈ। ਮੈਂ ਉਹਨਾਂ ਨੂੰ ਵੀ ਕਿਹਾ, ਕ੍ਰਿਟੀਕਲ ਕੇਅਰ ਸਪੈਸ਼ਲਿਸਟ ਦੀ ਕੋਰਸਸ ਸ਼ੁਰੂ ਕਰ ਰਹੇ ਹਾਂ ਅਸੀਂ। ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਫੈਮਿਲੀ ਮੈਡੀਸਨ ਦੀ ਇੱਥੇ ਸ਼ੁਰੂ ਕਰ ਰਹੇ ਹਾਂ, ਤੁਹਾਡੀ ਪੀਜੀ ਇੱਥੇ ਸ਼ੁਰੂ ਕਰ ਰਹੇ ਹਾਂ ਜੀ, ਸਾਰੇ ਹਸਪਤਾਲ ਸ਼ੁਰੂ ਕਰ ਰਹੇ ਹਾਂ। ਫੈਮਿਲੀ ਫੈਮਿਲੀ ਡਾਕਟਰਸ ਬਣਾ ਰਹੇ ਹਾਂ ਤਾਂ ਕਿ ਉਹ ਡਾਕਟਰ ਨੂੰ ਥੋੜ੍ਹਾ ਜਿਹਾ ਪਤਾ ਹੋਵੇ ਵੀ ਜਿਹੜਾ ਵੀ ਬੱਚਾ ਆ ਗਿਆ, ਉਹਦਾ ਇਲਾਜ ਕਿਵੇਂ ਕਰਨਾ, ਔਰਤ ਦਾ ਕਿਵੇਂ ਕਰਨਾ। ਨਵੇਂ ਕਨਸੈਪਟ ਲੈ ਕੇ ਆ ਰਹੇ ਹਾਂ ਜੀ। ਪੈਲੀਏਟਿਵ ਕੇਅਰ ਦਾ ਲੈ ਕੇ ਆ ਰਹੇ ਹਾਂ, ਕਿਸੇ ਨੂੰ ਇਨਕਿਉਰੇਬਲ ਡਿਜ਼ੀਜ਼ ਹੋ ਗਈ, ਕੈਂਸਰ ਹੋ ਗਿਆ, ਪਾਸਾ ਮਾਰਿਆ ਗਿਆ, ਉਹਦਾ ਕਿੱਦਾਂ ਕਰਨਾ ਜੀ।
ਜੈਰੀਐਟ੍ਰਿਕ ਕੇਅਰ ਲੈ ਕੇ ਆ ਰਹੇ ਹਾਂ। ਸੋ ਅਸੀਂ ਜਿਹੜੀ ਐਜੂਕੇਸ਼ਨ ਹੈ, ਮੈਡੀਕਲ ਐਜੂਕੇਸ਼ਨ, ਉਹਨੂੰ ਉਹਨੂੰ ਰਿਫਾਰਮ ਕਰ ਰਹੇ ਹਾਂ ਉਹਨੂੰ ਰਿਫ- ਠੀਕ ਹੈ ਜੀ। Primary care, secondary care, tertiary care ਹੈ। ਪਹਿਲੀ ਵਾਰੀ ਕੋਈ prevention of disease, promotion of health ਕਰ ਰਹੇ ਹਾਂ, ਰੀਹੈਬਿਲਿਟੇਸ਼ਨ ਸਰਵਿਸਿਜ਼ ਕਰ ਰਹੇ ਹਾਂ। ਪਹਿਲੀ ਵਾਰੀ ਇੱਕ ਸਰਕਾਰ ਹੈ ਮ- ਭਗਵੰਤ ਮਾਨ ਸਰਕਾਰ, ਜਿਹੜੀ ਕਿ ਇੱਕ ਸਟਰਕਚਰਡ ਤਰੀਕੇ ਦੇ ਨਾਲ primary care, secondary care, tertiary care ਦੇ ਵਿੱਚ ਕੰਮ ਕਰਦੀ ਹੈ। ਦੇਖੋ, ਡੈਡਲਾਈਨ ਜਿਹੜੀਆਂ ਹੈਗੀਆਂ, ਅ, ਅਸੀਂ we want to do it as fast as possible. ਦੇਖੋ, ਇਹਦੇ ਵਿੱਚ ਜਿਹੜਾ ਤੇ ਜਿਹੜੇ ਅਸੀਂ ਨਵੇਂ ਕੋਰਸ ਸ਼ੁਰੂ ਕਰਨੇ ਆ, we need permission from the centre. ਉਹਨਾਂ ਨੂੰ ਜਾਣਗੇ, ਉਹਦੇ ਵਿੱਚ ਟਾਈਮ ਲੱਗੇਗਾ ਥੋੜਾ ਜਿਹਾ। ਜਿਹੜੇ ਅਸੀਂ ਰਿਫਾਰਮ ਕਰਨੇ ਆ, ਜਿਵੇਂ ਤੁਹਾਡਾ ਇੱਥੇ ਨੀ- ਅ, ਜਿਹੜਾ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਹੈ ਜੀ, ਜਾਂ ਐਮਰਜੈਂਸੀ ਦੇ ਵਿੱਚ ਹੈ, ਸਾਡਾ ਕੰਮ ਕੰਪਲੀਟ ਹੋ ਜਾਏਗਾ ਦੋ ਤਿੰਨ ਮਹੀਨੇ ਚ। Upper limit is six months. By the end of this year you will have all the services. ਦੇਖੋ, ਇਹਦੇ ਚ ਨਾ ਅਸੀਂ ਕੁਝ ਇੱਕ ਨਵੇਂ ਕੰਮ ਕੀਤੇ ਆ ਅਨੋਖੇ, ਜਿਵੇਂ ਮੈਂ ਸਿਹਤ ਦੀ ਗੱਲ ਕੀਤੀ ਆ, ਸਿਹਤ ਕ੍ਰਾਂਤੀ ਦੀ। ਇਹਨੂੰ ਅਸੀਂ ਨਾ ਡੀਕ੍ਰਿਮੀਨਲਾਈਜ਼ ਕਰਕੇ ਵੀ ਜਿਹੜੇ ਡਰੱਗ ਐਡਿਕਟ ਆ, ਉਹ ਸਾਰੇ ਹਸਪਤਾਲਾਂ 'ਚ ਜਾਣੇ ਚਾਹੀਦੇ ਆ। ਉਹਦੇ ਵਾਸਤੇ ਮੈਂ ਜਿਹੜੇ ਡਿਪਟੀ ਕਮਿਸ਼ਨਰ ਤੇ ਜਿਹੜੇ ਤੁਹਾਡੇ ਕਮਿਸ਼ਨਰ ਆਫ ਪੁਲਿਸ ਆ, ਉਹਨਾਂ ਨੂੰ ਬੁਲਾਇਆ ਸੀਗਾ ਜੀ। ਜਿਹੜੇ ਤੁਹਾਡੇ ਡੀ ਐਡਿਕਸ਼ਨ ਸੈਂਟਰ ਹੈ ਨਾ ਜੀ, ਇੱਥੇ ਪ- ਪ- ਲੋਕਾਂ ਨੂੰ ਇੱਥੇ ਤੱਕ ਪਹੁੰਚਾਉਣਾ, ਮੈਂ ਤੁਹਾਡੀ ਵੀ ਮਦਦ ਕਰਦਾ, ਤੁਹਾਡੇ ਥਰੂ ਮੈਂ ਜਨਤਾ ਨੂੰ ਵੀ ਬੇਨਤੀ ਕਰਦਾ ਕਿ ਬੱਚੇ ਸਾਡੇ ਕੋਲੇ ਪਹੁੰਚਾ ਦਿਓ। ਅਸੀਂ ਉਹਨਾਂ ਨੂੰ yoga, meditation, counselling, family counselling ਵੀ ਕਰਾਂਗੇ, ਦਵਾਈ ਵੀ ਦੇਵਾਂਗੇ ਔਰ ਉਹਨਾਂ ਦਾ ਨਸ਼ਾ ਛੁਡਾ ਕੇ ਨਾ ਜੀ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਅਸੀਂ, ਜੋ ਕਿਸੇ ਸਰਕਾਰ ਨੇ ਪਹਿਲਾਂ ਨਹੀਂ ਕੀਤਾ।
ਸਰ, ਇੱਕ ਫਾਈਲ ਬਣਾਉਣ ਦਾ ਬਹੁਤ
ਕੰਮ ਸਿਖਾ ਕੇ, ਸੁਣ ਲਓ ਜੀ, ਕੰਮ ਸਿਖਾ ਕੇ ਅਸੀਂ ਉਹਨਾਂ ਨੂੰ ਨਾ ਜੀ ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਆ ਸਾਡੇ ਇੰਪਲੋਇਮੈਂਟ ਜਨਰੇਸ਼ਨ ਦੇ ਵਿੱਚ ਜਿਹੜੇ ਸਾਡੇ ਕੋਲੇ ਲੋਨ ਵਗੈਰਾ ਹੈਗੇ ਆ ਨਾ, ਚਾਹੇ ਜਿੰਨੇ ਵੀ ਹੈਗੇ ਆ, ਕੋਈ ਨਾ ਕੋਈ ਲੋਨ ਦਵਾ ਕੇ ਉਹਨਾਂ ਨੂੰ ਕੰਮ ਸ਼ੁਰੂ ਕਰਾਂਗੇ ਜੀ।
ਸਰ, ਇੱਕ ਫਾਈਲ ਬਣਾਉਣ ਦਾ ਬਹੁਤ ਵੱਡਾ ਪ੍ਰੋਸੀਜਰ ਆ, ਲੋਕੀ ਤਾਂ ਹੀ ਆਉਂਦੇ ਨਹੀਂ ਫਾਈਲ ਬਣਾਉਣ ਵਾਸਤੇ ਵੀ।
ਹਾਂਜੀ, ਉਹ ਸਾਰਾ ਮੈਂ ਅ, ਤੁਸੀਂ ਨਾ ਥੋੜਾ ਜਿਹਾ ਵੇਟ ਕਰੋ ਜੀ, ਸਾਰਾ ਇਹਨੂੰ ਆਨਲਾਈਨ ਕਰ ਦਾਂਗੇ ਸਾਰਾ ਸਿਸਟਮ ਜੀ, ਕੋਈ ਸਾਰਿਆਂ ਨੂੰ ਸਿੰਪਲੀਫਾਈ ਕਰ ਦਾਂਗੇ। ਸਿੰਪਲ ਤੋਂ ਸਿੰਪਲ ਜਿਹੜਾ ਹੋਏਗਾ, ਮਿਨੀਮਮ ਜਿਹੜਾ ਹੋ ਜਾਏਗਾ ਉਹ ਕਰ ਦਾਂਗੇ।
ਤੁਸੀਂ ਵਿਜ਼ਿਟ ਕੀਤਾ?
ਜਦੋਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣ ਗਿਆ ਜੀ। ਜਲੰਧਰ ਮੈਂ ਜਾ ਰਿਹਾ ਜੀ, ਮੇਰੇ ਕੋਲ ਜਿੰਨੇ ਰਾਜਨੀਤਿਕ ਸਵਾਲ ਹੈ ਜਲੰਧਰ ਪੁੱਛ ਲਿਓ।
ਤੁਸੀਂ ਸਰ ਵਿਜ਼ਿਟ ਕੀਤਾ, ਸਰ ਇੱਧਰ ਕੀ ਦਿੱਕਤਾਂ ਪਰੇਸ਼ਾਨੀਆਂ ਲੱਗੀਆਂ ਸਰ? ਸਰ, ਕੀ ਦਿੱਕਤਾਂ ਪਰੇਸ਼ਾਨੀਆਂ ਸਰ ਅੰਦਰ ਤੁਸੀਂ ਦੇਖੀਆਂ?
ਦੇਖੋ ਦੇਖੋ ਹੁਣ ਤਾਂ ਮੇਰੇ ਖਿਆਲ ਸਾਰੇ ਕਹਿਣ ਲੱਗ ਗਏ ਵੀ ਇਹ ਬਿਲਕੁਲ ਜਿਹੜੀ ਹੈਗੀ ਹੈ ਇੱਕ ਰਾਜਸੀ, ਅ, ਮਤਲਬ ਤੁਸੀਂ ਕਹਿ ਲਓ ਵੀ ਇਹਦਾ ਸਾਜ਼ਿਸ਼ ਦੇ ਹਿਸਾਬ ਨਾਲ। ਮੈਂ ਬਾਕੀ ਸਾਰੀਆਂ ਗੱਲਾਂ ਛੱਡ ਦਿਓ ਜੀ, ਮੈਂ ਤਾਂ ਇੱਕ ਡਾਕਟਰ ਹਾਂ। ਜਿਹੜਾ ਬੰਦਾ ਬਿਮਾਰ ਹੈ, ਚਾਹੇ ਕੋਈ ਵੀ ਹੋਵੇ, ਜੇ ਕੋਈ ਵਾਰ ਕ੍ਰਿਮੀਨਲ ਵੀ ਹੋਵੇ, ਉਹਨੂੰ ਮੈਡੀਕਲ ਟ੍ਰੀਟਮੈਂਟ ਮਿਲਦੀ ਹੈ ਜੀ। ਇੱਕ ਜਿਹੜਾ ਤੁਹਾਡਾ ਸਿਟਿੰਗ ਚੀਫ ਮਿਨਿਸਟਰ ਹੈ, ਮੈਂ ਬਾਕੀ ਹੋਰ ਕੁਝ ਨਹੀਂ ਗੱਲ ਕਰਦਾ, ਮੈਂ ਤਾਂ ਤੁਹਾਡੇ ਥਰੂ ਬੇਨਤੀ ਕਰਦਾ ਜੀ ਸਰਕਾਰ ਨੂੰ ਵੀ, ਮਾਨਯੋਗ ਅਦਾਲਤਾਂ ਨੂੰ ਵੀ, ਸੁਪਰੀਮ ਕੋਰਟ ਨੂੰ ਵੀ, ਵੀ ਬਾਕੀ ਜੋ ਮਰਜ਼ੀ ਕਰਨ, law will take its own course. ਉਹ ਫੜ ਅਸੀਂ ਲੜ ਰਹੇ ਹਾਂ ਜੀ, ਅਸੀਂ ਲੜਾਂਗੇ, ਉਹ ਆਪਣੀ ਜਗ੍ਹਾ ਤੇ, ਲੇਕਿਨ as a doctor, as an eye surgeon, ਜਿਹੜੀ ਸ਼ੂਗਰ ਹੈ, ਜਿਹੜਾ ਖਾਸ ਕਰਕੇ ਜਿਹੜਾ ਫਲਕਚੁਏਟਿੰਗ ਲੈਵਲ ਹੈ, ਕਦੇ ਸ਼ੂਗਰ ਵੱਧ ਗਈ, ਕਦੇ ਘਟ ਗਈ, ਇਹਦਾ ਆਈਜ਼, ਵਾਈਟਲ ਆਰਗਨਸ ਦੇ ਉੱਤੇ, ਆਈਜ਼ ਦੇ ਉੱਤੇ ਬਲਾਈਂਡਨੈਸ ਕਰਦੀ ਹੈ ਜੀ। ਇਹ ਗੁਰਦੇ ਫੇਲ ਹੁੰਦੇ ਆ, ਇਹਦੇ ਨਾਲ ਹਾਰਟ ਫੇਲਰ ਹੁੰਦਾ, ਬ੍ਰੇਨ ਦਾ ਸਟ੍ਰੋਕ ਹੁੰਦਾ, ਪੈਰੀਫਰਲ ਨਿਊਰੋਪੈਥੀ ਹੁੰਦੀ ਹੈ, ਲੋਕਾਂ ਦੀਆਂ ਪੈਰਾਂ ਦੀਆਂ ਉਂਗਲਾਂ ਕੱਟੀਆਂ ਜਾਂਦੀਆਂ। ਸੋ ਇਮੀਡੀਏਟਲੀ ਉਹ ਅ, ਜਿਵੇਂ ਅ, ਉਹਨਾਂ ਦਾ ਨਾ ਜੀ ਅ, ਇੱਕ ਮਲਟੀ ਸਪੈਸ਼ਲਟੀ ਹਸਪੀਟਲ ਦੇ ਵਿੱਚ ਪ੍ਰੋਪਰ ਟ੍ਰੀਟਮੈਂਟ ਹੋਣਾ ਚਾਹੀਦਾ। ਬਾਕੀ ਜੋ ਲੀਗਲ ਹੈ ਉਹ ਅਸੀਂ ਅ, ਜਿਹੜਾ ਹੈਗਾ, ਮੈਂ ਅੱਜ ਇੱਥੇ ਉਹਦੇ ਬਾਰੇ ਗੱਲ ਨਹੀਂ ਕਰੂੰਗਾ, ਬਟ ਐਜ਼ ਏ ਡਾਕਟਰ ਮੈਂ ਜ਼ਰੂਰ ਕਹਿੰਦਾ ਕਿ ਉਹਨਾਂ ਨੂੰ ਇਮੀਡੀਏਟ ਅਰਜੈਂਟ ਮੈਡੀਕਲ ਟ੍ਰੀਟਮੈਂਟ ਮਿਲਣੀ ਚਾਹੀਦੀ ਹੈ, ਫਸਟ ਕਲਾਸ ਮਿਲਣੀ ਚਾਹੀਦੀ ਹੈ। ਇੱਕ ਪਾਸੇ ਤਾਂ ਤੁਹਾਡੇ ਜੀ ਕਰਨਾਟਕਾ ਦਾ ਸਾਬਕਾ ਮੁੱਖ ਮੰਤਰੀ ਹੈ ਯੇਦੀਯੁਰੱਪਾ, ਹਾਈ ਕੋਰਟ ਦਾ ਜੱਜ ਕਹਿ ਰਿਹਾ ਕਿ he is not something Mister Tom, Dick and Harry, he is the former chief minister. ਇੱਥੇ ਤਾਂ ਸਿਟਿੰਗ ਚੀਫ ਮਿਨਿਸਟਰ ਹੈ ਜੀ, ਉਹਨੂੰ ਸਪੈਸ਼ਲ ਟ੍ਰੀਟਮੈਂਟ ਦੇ ਰਿਹਾ ਜਿਹੜਾ ਇਹਨਾਂ ਦਾ ਆਪਣਾ ਸਾਬਕਾ ਚੀਫ ਮਿਨਿਸਟਰ ਹੈ। ਉਹਦੇ ਤੇ ਉਹਦੇ ਤੇ ਉਹਦੇ ਉਹਦੇ ਤੇ ਪ- ਪਤਾ ਤੁਹਾਨੂੰ ਕੀ ਕੀ ਉਹਨੇ ਕੀ ਉਹਦਾ ਗੁਨਾਹ ਕੀ ਹੈ, ਉਹਦੇ ਤੇ ਐਲੀਗੇਸ਼ਨ ਕੀ ਹੈ? ਪੌਕਸੋ ਐਕਟ ਕਹਿੰਦੇ ਆ ਜੀ ਉਹਨੂੰ, ਪ੍ਰੀਵੈਂਸ਼ਨ ਆਫ ਜਿਹੜੀ ਅ, ਅ, ਹੈਗਾ Children from Sexual Offences, ਇਹ ਨਾਨ ਬੇਲੇਬਲ ਹੈ ਜੀ। ਉਹਦੇ ਵਾਸਤੇ ਇਹਨਾਂ ਦੇ ਸਾਬਕਾ ਮੁੱਖ ਮੰਤਰੀ ਨੂੰ ਰਿਆਇਤ ਹੈ ਜੀ, ਤੇ ਸਾਡਾ ਜਿਹੜਾ ਸਿਟਿੰਗ ਚੀਫ ਮਿਨਿਸਟਰ ਹੈ, ਜਿਹੜਾ ਕਿ ਪਪੂਲਰ ਚੀਫ ਮਿਨਿਸਟਰ ਹੈ, ਜਿਹੜਾ ਪਾਇਓਨੀਅਰਿੰਗ ਵਰਕ ਜਿਹਨੇ ਕੀਤਾ ਸਿਹਤ, ਸਿੱਖਿਆ, ਰੁਜ਼ਗਾਰ ਦੇ ਉੱਤੇ, ਉਹਨੂੰ ਤੁਸੀਂ ਮੈਡੀਕਲ ਸਹੂਲਤਾਂ ਨਹੀਂ ਦੇ ਰਹੇ ਹੋ। ਇਹਨਾਂ ਨੂੰ ਰੱਬ ਵੀ ਮਾਫ ਨਹੀਂ ਕਰੇਗਾ ਜੀ। ਜੋ ਅਯੋਧਿਆ ਦੇ ਵਿੱਚ ਹੋ ਰਿਹਾ ਤੁਸੀਂ ਦੇਖ ਰਹੇ ਹੋ, ਜਿਹੜੇ ਰੱਬ ਨੂੰ ਧੋਖਾ ਦਿੰਦੇ, ਇਨਸਾਨਾਂ ਨੂੰ ਕੀ ਛੱਡਣਗੇ ਜੀ।
ਸਰ, ਇੱਕ ਲਾਸਟ ਸਵਾਲ ਹੈ ਸਰ ਕਿ ਇਹ ਕਾਫੀ ਗੰਦਗੀ ਦੀ ਜਿਹੜੀ ਇਹ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਸਫਾਈ, ਸਾਫ ਸਫਾਈ
ਯਾਰ, ਇਹ ਹਸਪਤਾਲ ਦੇ ਵਿੱਚ ਇੱਕ ਮਤਲਬ ਲੈਂਡਮਾਰਕ ਕੰਮ ਹੋ ਰਿਹਾ ਜੀ, ਇੱਕ ਰੈਵੋਲੂਸ਼ਨਰੀ ਕੰਮ ਹੋ ਰਿਹਾ, ਸਿਹਤ ਕ੍ਰਾਂਤੀ ਹੋ ਰਹੀ ਆ। ਐਪਰੀਸ਼ੀਏਟ ਦਾ ਪੋਜ਼ਿਟਿਵਸ, ਠੀਕ ਹੈ ਜੀ। ਪੋਜ਼ਿਟਿਵ ਵੀ ਦੇਖੋ, ਇਹਦੇ ਵਿੱਚ ਸਾਰੀ ਬਿਲਡਿੰਗ ਦਾ ਕੰਮ ਹੋ ਗਿਆ ਜੀ, ਸੀਵਰੇਜ ਦਾ ਕੰਮ ਚੱਲ ਰਿਹਾ ਜੀ, ਆਈਸੀਯੂ ਬਣਨ ਜਾ ਰਿਹਾ, ਨਿੱਕੂ ਬਣਨ ਜਾ ਰਿਹਾ। ਲੁੱਕ ਐਟ the positives ਜੀ। ਸਰਕਾਰ ਅੱਗੇ ਨੂੰ ਦੇਖ ਕੇ ਚੱਲਦੀ ਹੈ ਜੀ, ਤੁਸੀਂ ਪਿੱਛੇ ਨੂੰ ਦੇਖ ਕੇ ਨਾ ਚੱਲੋ, ਗਿਰੋਗੇ ਫਿਰ। ਹਾਂਜੀ, ਅ, ਇਹ ਮੈਂ ਤੁਹਾਨੂੰ ਦੱਸਿਆ ਵੀ by end of this year ਸਾਰੀਆਂ ਸਰਵਿਸਿਜ਼ ਲਾਗੂ ਹੋ ਜਾਣਗੀਆਂ।
ਲੋਕਾਂ ਨੂੰ ਸਹੂਲਤਾਂ ਮਿਲਣਗੀਆਂ।
ਮੈਂ ਕਹਿ ਰਿਹਾ ਜਿੰਨੇ ਰਾਜਨੀਤਿਕ ਸਵਾਲ ਹੈ ਜਲੰਧਰ ਚ ਪੁੱਛ ਲਿਓ ਜੀ, ਮੈਂ ਉੱਥੇ ਰਾਜਨੀਤਿਕ ਕੋਈ ਗੱਲ ਨਹੀਂ।
ਦੋ ਸਾਲਾਂ 'ਚ ਕਾਫੀ ਸੁਧਾਰ ਹੋਇਆ ਆਮ ਆਦਮੀ ਪਾਰਟੀ
ਹੋਇਆ ਜੀ, ਸੁਧਾਰ ਹੋਇਆ। ਜਿਵੇਂ ਤੁਹਾਡੇ ਮੁਹੱਲਾ ਕਲੀਨਿਕ ਰੈਵੋਲੂਸ਼ਨਰੀ ਸਟੈਪ ਹੈ, ਉਹ ਹੋਇਆ ਸਾਡੇ ਤੇ, ਮਤਲਬ ਪਹਿਲਾਂ ਸੀਗਾ ਹੀ ਨਹੀਂ। ਉਹ ਦਵਾਈਆਂ ਮਿਲਦੀਆਂ ਲੋਕਾਂ ਨੂੰ, ਡੇਢ ਕਰੋੜ ਤੋਂ ਵੱਧ ਲੋਕ ਦਵਾਈਆਂ ਲੈ ਚੁੱਕੇ ਆ। ਸੁਧਾਰ ਹੀ ਕਹੋਗੇ ਤੁਸੀਂ ਇਹਨੂੰ? ਤੁਸੀਂ ਜਿਹੜਾ ਸਾਡਾ ਅ, ਯੋਗਾ ਹੈਗਾ, it's again a revolutionary step ਜੀ। ਤੁਹਾਡੇ ਸੈਕੰਡਰੀ ਕੇਅਰ ਨੂੰ ਰੈਵੋਲੂਸ਼ਨਾਈਜ਼ ਕਰ ਰਹੇ ਆ, ਤੁਹਾਡਾ ਹਸਪੀਟਲ ਹੋ ਰਿਹਾ, ਸਾਰੇ ਡਿਸਟ੍ਰਿਕਟ ਹਸਪੀਟਲ ਇਸੇ ਪੈਟਰਨ ਤੇ ਹੋ ਰਹੇ ਆ ਜੀ। I think it's a progress. Medical college ਦੇ ਵਿੱਚ ਸੁਪਰ ਸਪੈਸ਼ਲਟੀ ਵਿੰਗ ਚਲਾਇਆ, it's a progress. Cancer ਦਾ ਇਲਾਜ ਹੋ ਰਿਹਾ, it's a progress. There is lot of work.
So last ਸਵਾਲ ਹੈ ਸਰ, ਅੱਜ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਲੁਧਿਆਣਾ ਵਾਸੀਆਂ ਨੂੰ? ਕਈ ਲੋਕ ਇਹ ਸਿਵਲ ਹਸਪੀਟਲ ਆਉਣ ਤੋਂ ਕਾਫੀ ਗੁਰੇਜ਼ ਕਰਦੇ ਨੇ ਕਿ ਇੱਥੇ ਦਵਾਈਆਂ ਪ੍ਰੋਪਰ ਨਹੀਂ ਮਿਲਦੀਆਂ, ਜਾਂ ਉਹਨਾਂ ਨੂੰ ਕੀ ਮੈਸੇਜ ਤੁਹਾਡੇ ਵੱਲੋਂ?
ਹਸਪਤਾਲਾਂ ਦੀ ਸੂਰਤ ਬਦਲ ਦਿਆਂਗੇ, ਸੀਰਤ ਬਦਲ ਦਿਆਂਗੇ, ਭਰੋਸਾ ਰੱਖੋ। ਮਾਨ ਸਰਕਾਰ ਕਮਿਟਡ ਹੈ। ਤੁਹਾਨੂੰ ਅਸੀਂ ਜਿਹੋ ਜਿਹੇ ਪ੍ਰਾਈਵੇਟ ਚਮਚਮਾਂਦੇ ਹਸਪੀਟਲ ਹੈ, ਉਸ ਤੋਂ ਵਧੀਆ ਹਸਪੀਟਲ ਦੇਵਾਂਗੇ। ਕੋਈ ਫਰਕ ਨਹੀਂ ਹੋਏਗਾ। ਪ੍ਰਾਈਵੇਟ ਹਸਪੀਟਲ ਤੇ ਸਰਕਾਰੀ ਹਸਪਤਾਲ 'ਚ ਕਈਆਂ ਐਸਪੈਕਟ 'ਚੋਂ ਬਿਹਤਰ ਹੋਣਗੇ। ਸਾਡਾ ਜਿਹੜਾ ਟਰਸ਼ਰੀ ਕੇਅਰ ਹਸਪੀਟਲ ਹੈ, Punjab Institute of Liver and Biliary Sciences, that's better than any private hospital. Challenge ਕਰਦੇ ਹਾਂ, ਜਾ ਕੇ ਸਾਡੀ ਇਕਵਿਪਮੈਂਟ ਉਹਦੇ ਬਰਾਬਰ ਦੀ ਕਿਤੇ ਦਿਖਾ ਦਿਓ। ਸਾਡੇ ਮੈਡੀਕਲ ਕਾਲਜ ਵਿੱਚ ਜਾ ਕੇ ਦੇਖੋ ਸੁਪਰ ਸਪੈਸ਼ਲਟੀ ਵਿੰਗ। ਬਟ ਇਹ ਇਹ ਕੰਪੀਟੀਟਿਵ ਹੈ। ਅਸੀਂ ਪ੍ਰਾਈਵੇਟ ਸੈਕਟਰ ਦਾ ਵੀ ਸਵਾਗਤ ਕਰਦੇ ਹਾਂ। We are complementary to each other, we are collaborative.
Sir, ਕੰਮ ਕਰਦੇ ਨੇ, ਉਹ ਟਾਂਕੇ ਵੀ ਆਪ ਲਗਾਉਂਦੇ ਨੇ।
ਖਾਸ ਫੋਰਥ ਕਲਾਸ EMPLOYEE ਦੇਖੇ ਜਾਂਦੇ ਨੇ, ਟਾਂਕਾ ਲਗਾਉਂਦੇ ਨੇ।
ਮੈਨੂੰ ਪਤਾ ਨਹੀਂ ਤੁਸੀਂ ਇਹ ਕਿੱਥੇ ਦੇਖ ਰਹੇ ਹੋ ਸਾਰਾ ਕੁਝ ਜੀ। ਇਹ ਐਵੇਂ ਤੁਸੀਂ ਕੋਈ ਨਾ ਤੁਸੀਂ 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 ਮੈਨੂੰ ਲੱਗਦਾ ਨਾ ਜੀ, ਤੁਸੀਂ ਮੈਨੂੰ ਲੱਗਦਾ ਵੀ ਜਦੋਂ ਤੁਹਾਡੇ ਸੁਖਬੀਰ ਬਾਦਲ ਵੇਲੇ ਦੀਆਂ ਗੱਲਾਂ ਕਰੀ ਜਾ ਰਹੇ ਹੋ ਤੁਸੀਂ।
ਦੇਖੋ, ਸਿਵਲ ਹਸਪਤਾਲ ਇੱਕ ਲੁਧਿਆਣੇ ਦੀ ਪੰਜ ਲੱਖ ਦੀ ਆਬਾਦੀ ਦਾ ਸ਼ਹਿਰ ਸੀ, ਅੱਜ ਪੰਜਾਹ ਲੱਖ ਦੀ ਆਬਾਦੀ ਨੂੰ ਇੱਕੋ ਹੀ ਹਸਪਤਾਲ ਸਾਂਭ ਰਿਹਾ ਸੀਗਾ। ਅੱਜ ਸਾਡੇ ਸਤਿਕਾਰਯੋਗ ਮੰਤਰੀ, ਹੈਲਥ ਮੰਤਰੀ ਸਾਹਿਬ ਸਰਦਾਰ ਬਲਬੀਰ ਸਿੰਘ ਜੀ ਆਏ ਆ, ਪੂਰੇ ਹਸਪਤਾਲ ਦਾ ਵਿਜ਼ਿਟ ਕੀਤਾ ਔਰ ਜਿਹੜੇ ਨਵੇਂ ਬੈੱਡ ਸਟਾਰਟ ਕਰਨੇ ਆ ਔਰ ਸਟਾਫ ਦੀ ਜਿਹੜੀ ਕਮੀ ਆ, ਉਹ ਕੱਲੇ ਕੱਲੇ ਕੰਮ ਨੂੰ ਪੂਰਾ ਕਰਕੇ, ਕਿਉਂਕਿ ਇਹ ਬਹੁਤ ਜ਼ਿਆਦਾ ਲੋਡਿੰਗ ਕਹਿ ਦਈਏ ਆਪਾਂ ਹਸਪਤਾਲ ਆ, ਇਹਦੇ ਵਿੱਚ ਪੰਜਾਹ ਲੱਖ ਦੀ ਆਬਾਦੀ ਨੂੰ ਕੱਲਾ ਹਸਪਤਾਲ ਸਾਂਭ ਰਿਹਾ। ਇਹ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ ਨਾ ਤਾਂ ਇੱਧਰ ਧਿਆਨ ਮਾਰਿਆ, ਨਾ ਲੋਕਾਂ ਦੀ ਸਿਹਤ ਜਾਨ ਵੱਲ ਦੇਖਿਆ। ਇਸ ਕਰਕੇ ਅੱਜ ਜਿਹੜੀਆਂ ਉਹ ਪ੍ਰੋਬਲਮਾਂ ਨੇ, ਉਹਨਾਂ ਨੂੰ ਅਸੀਂ ਜੰਗੀ ਪੱਧਰ ਤੇ ਦੂਰ ਕਰਨ ਲੱਗੇ ਹਾਂ ਔਰ ਦੂਰ ਕਰਕੇ ਹਟਾਂਗੇ।
ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈ, ਕਹਿੰਦੇ ਆਪਾਂ ਸਰਕਾਰੀ ਹਸਪਤਾਲ ਨੂੰ ਜਿਹੜਾ ਪ੍ਰਾਈਵੇਟ ਤੋਂ ਵਧੀਆ ਬਣਾਵਾਂਗੇ।
ਵਧੀਆ ਬਣਾਉਣਾ ਵਾ, ਔਰ ਦੱਸ ਕੇ ਗਏ ਆ, ਉਹ ਸਾਰੇ ਸਟਾਫ ਨੂੰ ਕਹਿ ਕੇ ਗਏ ਆ ਔਰ ਸਾਰਿਆਂ ਨੂੰ ਕਹਿ ਕੇ ਗਏ ਆ ਵੀ ਇੱਥੇ ਹਰ ਕਮਰੇ ਦੇ ਵਿੱਚ ਦੋ ਦੋ ਏਸੀ ਲਾਓ ਸਟੈਂਡਿੰਗ ਜਿਹੜੇ ਆ, ਤਾਂ ਕਿ ਉੱਪਰਲੇ ਏਸੀਆਂ 'ਚ ਸਫਾਈ ਵੀ ਨਹੀਂ ਹੁੰਦੀ। ਇੰਨੀ ਬਰੀਕੀ ਨਾਲ ਮੈਂ ਕਹਿ ਸਕਦਾ ਪਹਿਲਾ ਹੈਲਥ ਮੰਤਰੀ ਆ ਜਿਹੜਾ ਇੰਨੀ ਬਰੀਕੀ ਨਾਲ ਦੇਖ ਕੇ ਗਿਆ ਵੀ ਏਸੀ ਦੀ ਵੀ ਸਫਾਈ ਜਿਹੜੀ ਆ ਉਹ ਥੱਲੇ ਹੀ ਹੋਊਗੀ, ਉਹ ਉੱਪਰ ਨੇ ਏਸੀਆਂ।
ਕਪੂਰ ਹਸਪੀਟਲ ਦੇ ਵਿੱਚ ਤੁਹਾਡੇ ਵੱਲੋਂ ਕਿਹਾ ਗਿਆ ਸੀ?
ਦੇਖੋ, ਹੁਣ ਉਹ ਸਾਰਾ ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਆ, ਸਾਡਾ ਬਾਅਦ ਦੇ ਵਿੱਚ ਵਿਜ਼ਿਟ ਹੋਊਗਾ, ਵਿੱਚ ਹੀ ਮੰਤਰੀ ਸਾਹਿਬ ਤੇ ਡੀਸੀ ਸਾਹਿਬ, ਅਸੀਂ ਸਾਰੇ ਹੀ ਉਹ ਹਸਪਤਾਲ ਦਾ ਵਿਜ਼ਿਟ ਕਰਕੇ ਜਿਹੜੀ ਜਿਹੜੀ ਬਿਲਡਿੰਗ ਕੋਈ ਕੰਮ ਦੇ ਵਿੱਚ ਆਉਣ ਜੋਗੀ ਹੋਈ, ਲੁਧਿਆਣੇ ਦੇ ਲੋਕਾਂ ਦੀ ਸੇਵਾ ਲਈ ਉਹ ਦਿੱਤੀ ਜਾਊਗੀ।